ਹਾਂਜੀ, ਰਾਮ ਰਾਮ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆ ਦੇਖੋ ਆਪਣੇ ਪਿੰਡ ਦੀ ਗਰਾਊਂਡ ਜਿਹੜੀ ਕਿ ਸਾਸਾਂ ਘਰ ਦੇ ਕੋਲ ਆ। ਆ ਸਾਰੀ ਐਸੀ ਤੇ ਐਸੀ ਦੇਤੀ ਆ ਗੁੱਜਰਾਂ ਨੇ। ਆ ਲੀਹਾਂ ਪਾਤੀਆਂ, ਦੇਖੋ ਆ ਕਿੰਨੀਆਂ ਕਿੰਨੀਆਂ ਡੂੰਘੀਆਂ ਲੀਹਾਂ ਪਾਤੀਆਂ, ਇਹ ਲੱਗਦੀ ਨਹੀਂ ਗਰਾਊਂਡ ਆ। ਪਹਿਲੀ ਗੱਲ ਤਾਂ ਇਹਨਾਂ ਨੂੰ ਇੱਥੇ ਬਹਿਣਾ ਨਹੀਂ ਬਹਿਣੇ ਨਹੀਂ ਦੇਣਾ ਚਾਹੀਦਾ ਹਨਾ, ਜਿਨ੍ਹਾਂ ਕੋ ਖੇਤ ਆ। ਆਹ ਦੇਖਿਓ ਹਾਲ ਦੇਖੋ ਗਰਾਊਂਡ ਦਾ, ਇਹਨਾਂ ਨੇ ਪਸ਼ੂ ਲਗਾ ਲਗਾ ਕੇ ਹਨਾ। ਬਾਕੀ ਦਿਖਾਣਾ ਤੁਹਾਨੂੰ ਆ ਪਿੱਚ ਦਾ ਹਾਲ ਦੇਖਿਓ, ਇਹਦਾ ਜਾਣ ਬੁੱਝ ਕੇ ਕੀਤਾ ਹੁੰਦਾ ਨਹੀਂ ਪ੍ਰੋਗਰਾਮ ਹਨਾ।
ਆ ਦੇਖੋ ਭਾਈ ਪਿੱਚ ਦਾ ਹਾਲ।
ਆ ਦੇਖੋ, ਇਹਨਾਂ ਨੂੰ ਬਣਦਾ ਜੁਰਮਾਨਾ panchayat ਕਰੇ, ਜੋ ਵੀ ਬਣਦਾ ਇੱਥੇ ਕਾਰਵਾਈ ਕਰੇ ਕਾਨੂੰਨੀ। ਤਾਂ ਇਹਨਾਂ ਦਾ ਪਿੰਡ 'ਚ ਵੀ ਵੜਨਾ ਬੈਨ ਕਰੋ, ਪਿੰਡ 'ਚੋਂ ਪਸ਼ੂ ਲੈ ਕੇ ਲੰਘਦੇ ਆ। ਇਹ ਹਰ ਪਾਸੇ ਗੰਦ ਪਾਇਆ ਇਹਨਾਂ ਲੋਕਾਂ ਨੇ। ਇੱਕ ਆਹ ਲੀਹ ਆ, ਬਸ ਥਾਂ ਥਾਂ ਲੀਹਾਂ ਪਾਈਆਂ। ਆਹ ਦੇਖੋ ਇੱਧਰ ਹਾਲ ਦੇਖੋ ਤੁਸੀਂ ਨੀ ਕੀ ਕਰ ਦਿੱਤਾ ਗਰਾਊਂਡ ਦਾ, ਨਾ ਗੰਦ ਪਾਇਆ ਇਹਨਾਂ ਨੇ। ਆ ਦੇਖੋ ਆ ਗਰਾਊਂਡ ਆ ਸਾਡੇ ਪਿੰਡ ਦੀ, ਤਾਂ ਇਹਦਾ ਹਾਲ ਦੇਖੋ ਨਾ ਲੋਕਾਂ ਨੇ ਕੀ ਕੀਤਾ।
ਭਾਈ ਇਹ ਨਾ ਸ਼ਾਨਦਾਰ ਗਰਾਊਂਡ ਸੀ, ਕਿੰਨੇ ਪੈਸੇ ਲਾ ਕੇ ਤੁਸੀਂ ਬਣਾਈ ਹੋ, ਤੁਹਾਨੂੰ ਵੀ ਪਤਾ ਹੀ ਆ ਭਾਜੀ।
ਇੱਥੇ ਆਪਾਂ ਇੰਨਾ ਪੈਸਾ ਲਾਇਆ, ਇੰਨੇ ਬੰਦਿਆਂ ਨੇ ਟਾਈਮ ਖਰਾਬ ਕੀਤਾ, ਇੱਥੇ ਹੱਥੀਂ ਕੰਮ ਕਰਕੇ ਗਰਾਊਂਡ ਬਣਾਈ ਸੀ, ਤਾਂ ਨਾ ਇਹਨਾਂ ਗੰਦ ਲੋਕਾਂ ਨੇ ਆ ਸਾਡੀ ਗਰਾਊਂਡ ਖਰਾਬ ਕਰ ਦਿੱਤੀ ਆ।
ਇੱਕ ਵਾਰੀ ਨਹੀਂ, ਇਹਨੂੰ ਪੰਜਾਹ ਵਾਰੀ ਕਹਿ ਕੇ ਦੇ।
ਬਹੁਤ ਦੁੱਖ ਲੱਗਦਾ ਇਹਨੂੰ ਦੇਖ ਕੇ, ਤੇ ਮੈਂ ਗੁਜ਼ਾਰਿਸ਼ ਕਰਦਾ ਪ੍ਰਸ਼ਾਸਨ ਤੇ panchayat ਮੂਹਰੇ ਕਿ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਨੂੰ ਜੁਰਮਾਨਾ ਠੋਕਿਆ ਜਾਵੇ ਤੇ ਪਿੰਡ ਚੋਂ ਇਹਨਾਂ ਦਾ ਬਾਈਕਾਟ ਕਰੋ ਅੱਗੇ ਤੋਂ। ਆਹ ਦੇਖੋ ਹਾਲ ਸਾਡੀ ਗਰਾਊਂਡ ਦਾ, ਦੇਖ ਕੇ ਦੁੱਖ ਲੱਗਦਾ ਪਿਆ। ਇਹਨਾਂ ਤੇ ਤਰਸ ਖਾਣ ਦੀ ਕੋਈ ਲੋੜ ਨਹੀਂ ਇਹਨਾਂ ਲੋਕਾਂ ਤੇ।
ਲੋਕੀ ਮਿਹਨਤਾਂ ਕਰਦੇ, ਕਹਿੰਦੇ ਗਰਾਊਂਡ ਹੀ ਹੈ ਨਹੀਂ ਏਦਾਂ ਦੀ ਏਰੀਆ 'ਚ। ਆ ਗਰਾਊਂਡ ਦਾ ਹਾਲ ਦੇਖੋ
ਆ ਸਾਡੀ ਸਭ ਤੋਂ ਵਧੀਆ ਗਰਾਊਂਡ ਸੀ, ਤਾਂ ਇਹਨਾਂ ਲੋਕਾਂ ਨੇ ਸਾਡੀ ਗਰਾਊਂਡ ਦੀ ਐਸੀ ਤੈਸੀ ਦੇਤੀ ਆ।
ਦੇਖੋ ਸਹੀ ਭਾਈ, ਸਾਰੇ ਗਰਾਊਂਡ ਦੀ ਇਹੀ ਤੇ ਚਾੜਤੀ ਉੱਧਰ ਵੀ। ਕਹਿੰਦੇ ਇਹਨੇ ਕਹਿਣਾ ਉਹ ਸੀ, ਉਹਨੇ ਕਹਿਣਾ ਉਹ ਸੀ, ਇਹੀ ਚੱਲਦਾ ਇਹਨਾਂ ਦਾ ਕੰਮ।
ਆਹ ਦੇਖੋ ਗਰਾਊਂਡ, ਆ ਸਾਡੀ ਗਰਾਊਂਡ ਦਾ ਹਾਲ ਦੇਖੋ। ਤੁਹਾਨੂੰ ਦੱਸਦੇ ਕਿੱਦਾਂ ਹੁੰਦੀ ਆ ਗਰਾਊਂਡ ਚੋਂ ਕਿੱਦਾਂ ਖਰਾਬ ਕਰੀਦੀ ਕਿਸੇ ਦੀ, ਤੁਹਾਨੂੰ ਵੀ ਦਿੰਨੇ ਆ ਅਕਲ, ਕੋਈ ਨਹੀਂ ਰੁਕ ਜਾਓ ਤੁਸੀਂ, ਤੁਹਾਨੂੰ ਦੱਸਦੇ ਆ ਕਿੱਦਾਂ ਗਰਾਊਂਡ ਖਰਾਬ ਕਰੀਦੀ ਆ।
ਲੱਖਾਂ ਦੇ ਹਿਸਾਬ ਨਾਲ ਪੈਸੇ ਲਾ ਕੇ
ਖੜੇ ਆ ਤੁਸੀਂ ਵੱਟਾਂ ਤੇ ਹੁਣ। ਆਹ ਦੇਖੋ ਗਰਾਊਂਡ,
ਵੀਡੀਓ ਸਾਰੀਆਂ ਪਈਆਂ ਵਿੱਚ ਪਿੱਚ ਦੀਆਂ ਪੁਰਾਣੀਆਂ ਮੈਂਸ਼ਨ ਕਰ ਦੂੰਗਾ ਕਿੱਦਾਂ ਦੀ ਗਰਾਊਂਡ ਆ, ਸਾਰੀਆਂ ਵੀਡੀਓ ਪਈਆਂ
ਆਹ ਹਾਲ ਦੇਖੋ ਸਾਡੀ ਗਰਾਊਂਡ ਦਾ। ਆਹ ਦੇਖੋ ਆਹ ਐਂਟਰੀ ਤੇ ਇਹਨਾਂ ਨੇ ਕਾਚੇ ਮਾਚੇ ਕਰਕੇ ਇੰਨੀ ਸੋਹਣੀ ਗਰਾਊਂਡ, ਏਦਾਂ ਦੀ ਗਰਾਊਂਡ ਹੀ ਹੈ ਨਹੀਂ ਕਿਤੇ ਵੀ। ਇਹਨਾਂ ਨੇ ਹਾਲ ਦੇਖੋ ਕੀ ਕਰ ਦਿੱਤਾ ਇਹਨਾਂ।
ਇਹਨਾਂ ਨੂੰ। ਇੱਕ
ਇਹ ਲੱਗਦੀ ਆ ਗਰਾਊਂਡ ਆ ਸਾਡੇ ਪਿੰਡ ਦੀ। ਇਹ ਵੀਡੀਓ ਬੜੇ ਦੁੱਖ ਕੇ ਬਣਾ ਰਹੇ ਆ ਅਸੀਂ। ਇਹਨਾਂ ਲੋਕਾਂ ਦੇ ਤਰਸ ਅਸੀਂ ਪਹਿਲਾਂ ਕਰਦੇ ਸੀ, ਪਰ ਹੁਣ ਨਹੀਂ ਇਹਨਾਂ ਤੇ ਤਰਸ ਸਾਨੂੰ ਰਤਾ ਵੀ। ਇਹ ਜਿੱਥੇ ਜਾਂਦੇ ਗੰਦ ਪਾਉਂਦੇ ਨਹੀਂ, ਸਾਡਾ ਨੁਕਸਾਨ ਦੇਖੋ ਕਿੰਨਾ ਕਰ ਦਿੱਤਾ।
ਭਾਜੀ ਮੁੜ ਕੇ ਸੂਤੇ ਨਹੀਂ ਆਉਣੀ, ਜੋ ਮਰਜ਼ੀ ਕਰ ਲਓ।
ਇਹਨੇ ਥਾਂ ਥਾਂ ਲੀਹਾਂ ਪਾਤੀਆਂ ਪੂਰੀ ਗਰਾਊਂਡ 'ਚ, ਗੱਡੇ ਟਰੈਕਟਰ ਘੁਮਾ ਕੇ, ਪਸ਼ੂ ਘੁਮਾ ਕੇ। ਇਹਨਾਂ ਨੂੰ ਕੌਣ ਇਹ ਅਥਾਰਟੀ ਦੇ? panchayat ਉਸ ਬੰਦੇ ਤੇ ਵੀ ਜੁਰਮਾਨਾ ਕਰੇ ਜਿਸ ਬੰਦੇ ਨੇ ਇਹਨਾਂ ਨੂੰ ਰੱਖਿਆ ਆ, ਉਸ ਬੰਦੇ ਤੇ ਵੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਬਣਦੀ। ਆਹ ਡੇਰਾ ਉਹ ਦੇਖੋ ਸਾਹਮਣੇ, ਇਹ ਸਾਰਾ ਗਰਾਊਂਡ 'ਚੋਂ ਲੰਘਦੇ ਆ ਇਹ, ਠੀਕ ਆ। ਤੇ ਦੂਜਾ ਆਹ ਗਰਾਊਂਡ ਦੇ ਨਾਲ ਬੈਠੇ ਇੱਧਰ ਪਰਲੇ ਪਾਸੇ।
ਟਰੈਕਟਰ ਟਰੂਟਰ ਸਾਰਿਆਂ ਵੀਡੀਓ ਬਣਾਈ ਜਾਊਗਾ।
ਵਿੱਚ ਹੀ ਲੰਘਦੇ ਟਰੈਕਟਰ ਦੀ ਵੀਡੀਓ ਪਈ ਆ ਮੇਰੇ ਤੋਂ।
ਬਾ ਠੀਕ ਆ। ਤੇ ਦੇਖ ਸਕਦੇ ਤੁਸੀਂ ਸਾਡੇ ਪਿੰਡ ਦੀ ਬਜਰੌਰ ਦੀ ਗਰਾਊਂਡ ਦਾ ਹਾਲ ਕੀ ਕੀਤਾ ਨਾ ਲੋਕਾਂ ਨੇ। ਬਹੁਤ ਦੁੱਖ ਲੱਗਾ ਅੱਜ ਦੇਖ ਕੇ, ਕਿਉਂਕਿ ਅਸੀਂ ਸਾਰਿਆਂ ਨੇ ਹੱਥੀਂ ਕੰਮ ਕੀਤਾ ਹੈ ਇੱਥੇ ਜਦੋਂ ਗਰਾਊਂਡ ਮਿਲੀ ਸੀ ਨਾ, panchayat ਕੋਲ ਲਈ ਸੀ। ਪਰ ਇਹਨਾਂ ਨੂੰ ਇਹ ਮਾਫੀਆ ਆ ਇੱਕ ਕਿਸਮ ਦਾ, ਇਹ ਵੀ ਮਾਫੀਆ ਬਹੁਤ ਗੰਦਾ ਮਾਫੀਆ। ਨਾ ਪਿੰਡਾਂ 'ਚ ਇਹ ਬੂਟੇ ਛੱਡਦੇ ਆ, ਨਾ ਕੁਛ, ਨਾ ਇਹਨਾਂ ਨੇ ਕੋਈ ਸੜਕਾਂ ਨਾਲੀਆਂ ਛੱਡੀਆਂ ਆ। ਹਰ ਜਗ੍ਹਾ ਇਹਨਾਂ ਨੇ ਗੰਦ ਪਾਇਆ, ਨਾ ਸਾਡੀ ਨਹੀਂ ਗਰਾਊਂਡ ਛੱਡੀ ਆ। ਇਹਨਾਂ ਦੇ ਪਿੰਡ 'ਚ ਵੀ ਬੈਨ ਲੱਗਣਾ ਚਾਹੀਦਾ ਇਹਨਾਂ ਲੋਕਾਂ ਤੇ, ਤਾਂ ਜੋ ਪਿੰਡ 'ਚ ਬਿਨਾਂ ਪਿੰਡ 'ਚੋਂ ਬਿਨਾਂ ਪਸ਼ੂ ਲੈ ਕੇ ਲੰਘਣ, ਚੋਆਂ 'ਚ ਚਾਰਨ ਆਪਣੇ ਪਸ਼ੂ।
ਤੁਸੀਂ ਦੱਸੋ ਮੈਨੂੰ।
ਤੁਹਾਡਾ ਕੀ ਨੁਕਸਾਨ ਹੋਇਆ ਅੰਕਲ ਜੀ?
ਆਹ ਦੇਖੋ ਜੀ, ਉੱਥੇ ਸਫੈਦਿਆਂ ਦੇ ਵਿੱਚ ਪੂਰਾ ਹੀ ਨਹੀਂ ਹੈ ਨਾ, ਪੱਠੇ ਖਰਾਬ ਕਰ ਦਿੱਤੇ ਆ ਉਹ ਸਾਡੇ।
ਤੁਹਾਡੇ ਪੱਠੇ?
ਹਾਂ, ਉਹ ਸਫੈਦਿਆਂ ਤੇ ਪਾਓ, ਨੈਟ ਤੇ ਚੜਾਓ ਇਹਨਾਂ ਤੇ ਜਿਹੜੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੁਸੀਂ ਨਾਲ ਹੋਵੋ, ਇਹਨਾਂ ਨੇ ਕਾਨੂੰਨੀ ਕਾਰਵਾਈ ਪੂਰੀ ਕਰਾਣੀ ਆ।
ਕਾਨੂੰਨੀ ਕਾਰਵਾਈ ਕਿਆ ਉਧਰ ਤਾਂ ਸਾਡੇ ਨਹੀਂ, ਬਹੁਤ ਨੁਕਸਾਨ ਕੀਤਾ।
ਨਹੀਂ ਗਰਾਊਂਡ ਖਰਾਬ ਕੀਤੀ ਇਹਨੇ ਸਾਡੀ।
ਐਡੇ ਐਡੇ ਪੱਠੇ ਹੋਏ, ਮੈਂ ਇੱਕ ਬੋਰਾ ਸੱਟ ਕੇ ਗਿਆ ਅਹ ਲਵੇ, ਮੈਂ ਕਿਹਾ ਚੱਲ ਇਹ ਚੰਗੇ ਹੋ ਜਾਣਗੇ ਤਾਂ ਇਹਨੇ ਪੂਰਾ ਪੂਰਾ
ਜਿਹੜੇ ਇਹਨਾਂ ਦਾ ਇੱਧਰ ਵੜਨਾ ਹੀ ਬੰਦ ਕਰੋ, ਇਹਨਾਂ ਨੂੰ ਬੈਨ ਕਰਾਉਣਾ ਇੱਧਰ ਇਹ ਏਰੀਆ 'ਚ। ਚੱਬੇ ਬਜਰੌਰ ਇਸ ਏਰੀਆ 'ਚ ਵੜੂਗੇ ਨਹੀਂ ਇਹ।
ਯਾਰ ਆ ਕੇ ਉੱਠ ਕੇ ਆ ਜਾਂਦੇ। ਹ- ਹਰ ਸਾਲ ਇਹਨਾਂ ਨਾਲ ਕਜਾ ਕਰਨੀ ਪੈਂਦੀ ਸਾਨੂੰ।
ਓਏ ਤੁਸੀਂ ਕਿਹੜਾ ਹਰ ਵੇਲੇ ਆਪਾਂ ਖੇਤਾਂ 'ਚ ਰਹਿ ਸਕਦੇ ਆ? ਇਹ ਮਗਰੋਂ ਬਾੜ ਦਿੰਦੇ ਪਸ਼ੂ ਜਿੱਥੇ ਨਹੀਂ ਕਿੱਥੇ।
ਅਸੀਂ ਹਟ ਦੁਪਹਿਰੇ ਤਾਂ ਮੈਂ ਉੱਥੋਂ ਗਿਆਰਾਂ ਸਾਢੇ ਗਿਆਰਾਂ ਵਜੇ ਤੇ ਬੈਠਾ ਰਿਹਾ। ਮੈਂ ਉੱਥੋਂ ਗਿਆ ਘਰ, ਮੈਂ ਹੁਣ ਪੱਠੇ ਵੱਢਣ ਆਇਆ, ਏਦਾਂ ਵੱਢਿਓ ਜਿੱਦਾਂ ਕਿਤੇ ਮਤਲਬ ਕਿ ਦਾਤੀ ਨਾਲ ਵੱਢੇ ਹੁੰਦੇ ਆ। ਇਹ ਜਿਹੜੇ ਇਹਨਾਂ ਨੂੰ ਕਹੋ ਇਹ ਕਹਿਣ ਕਹਿੰਦੇ ਆ ਜੀ ਇਹਨੀ ਚੌੜੇ ਆ।
ਆ ਦੇਖ ਲਓ, ਦੇਖ ਸਕਦੇ ਤੁਸੀਂ, ਅੰਕਲ ਵੀ ਬਹੁਤ ਦੁਖੀ ਆ, ਇਹ ਸਾਰਾ ਏਰੀਆ ਹੀ ਦੁਖੀ ਆ। ਇਹਨਾਂ ਤੇ panchayat ਨੂੰ ਬਣਦੀ ਕਾਰਵਾਈ ਕਰਨੀ ਹੀ ਚਾਹੀਦੀ ਆ। ਇਹ ਅੱਜ ਹੀ ਇਹ ਤੇ ਐਕਸ਼ਨ ਲਿਆ ਜਾਵੇ, ਇਹਨਾਂ ਤੋਂ ਜੁਰਮਾਨਾ ਵਸੂਲਿਆ ਜਾਵੇ। ਜਿਹੜਾ ਇਹਨਾਂ ਦਾ ਨੁਕਸਾਨ ਅੰਕਲ ਦਾ ਹੋਇਆ, ਉਹਦਾ ਵੀ ਜੁਰਮਾਨਾ ਵਸੂਲਿਆ ਜਾਵੇ।
ਆ ਛੱਡੋ ਤਾਂ ਤੁਸੀਂ ਕੋਲ ਖੜੇ ਹੋ ਕੇ ਬਹਿੰਦੇ ਆ ਨਾ, ਇਹਨੇ ਛੱਡ ਦਿਓ।
ਆ ਜਾਓ, ਜਿਹਦੇ ਰਹਿੰਦੇ ਉੱਥੇ ਬਹਿ ਜਾਣ ਚਾਰੋਂ ਦਿਨ।